ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ, ਨਾ ਕਰਨ।
ਸਰਿੰਜਾਂ ਇੱਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ 'ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ 'ਤੇ ਬਹਿ ਕੇ ਆਉਂਦੇ ਆ।
ਬਟਾਲਾ ਦੇ ਭੁੱਲਰ ਰੋਡ ਤੇ ਸਥਿਤ ਦਸ਼ਮੇਸ਼ ਨਗਰ ਇਲਾਕੇ 'ਚ ਖਾਲੀ ਪਏ ਪਲਾਟ 'ਚੋਂ ਸ਼ੱਕੀ ਹਾਲਾਤਾਂ 'ਚ ਕਰੀਬ ਪੈਂਤੀ ਸਾਲਾਂ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਫਿਲਹਾਲ ਨੌਜਵਾਨ ਦੀ ਪਹਿਚਾਣ ਨਹੀਂ ਹੋ ਪਾਈ ਅਤੇ ਨਾ ਹੀ ਉਸ ਦੇ ਮੌਤ ਦੇ ਕਾਰਨਾਂ ਦਾ ਪਤਾ ਲੱਗਿਆ। ਪਰ ਇਲਾਕਾ ਨਿਵਾਸੀਆਂ ਅਨੁਸਾਰ ਇਲਾਕੇ 'ਚ ਬਹੁਤ ਸਾਰੇ ਨੌਜਵਾਨ ਨਸ਼ਾ ਕਰਨ ਆਉਂਦੇ ਨੇ ਅਤੇ ਮੌਕੇ ਤੇ ਕਈ ਸਰਿੰਜਾਂ ਵੀ ਵੇਖੀਆਂ ਗਈਆਂ ਨੇ। ਸਬੰਧਿਤ ਸਿੰਬਲ ਚੌਂਕੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਮੌਕੇ ਤੇ ਪਹੁੰਚ ਗਏ, ਜਾਂਚ ਸ਼ੁਰੂ ਕਰ ਦਿੱਤੀ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਨੌਜਵਾਨ ਦੀ ਪਹਿਚਾਣ ਨਹੀਂ ਹੋਈ ਤੇ ਇਸ ਦੇ ਸਰੀਰ ਤੇ ਕੋਈ ਵੀ ਨਿਸ਼ਾਨ ਨਹੀਂ ਮਿਲਿਆ, ਪਰ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਨੌਜਵਾਨ ਦੀ ਮੌਤ ਨਸ਼ੇ ਨਾਲ ਹੋਈ ਹੈ।
ਸ- ਸੰਤੋਖ ਸਿੰਘ ਆ, ਦਸ਼ਮੇਸ਼ ਨਗਰ ਆ। ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ, ਨਾ ਕਰਨ।
ਕੋਈ ਮਹੱਲੇ ਵਾਲਿਆਂ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਆ ਮਹੱਲੇ ਵੱਲੋਂ ਕੰਪਲੇਂਟ ਕੀਤੀ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਇਹੀ ਕਹਿੰਦੇ ਆ ਵੀ ਇੱਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇੱਧਰ, ਨਾ ਕਿ ਉਹ ਮਹੱਲਾ ਸਾਡਾ ਲਾਗੇ ਘਰ ਨੇ, ਵੀ ਇੱਥੇ ਨਾ ਆਵੇ ਕੋਈ, ਨਾ ਕਿ ਉਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇੱਥੇ।
ਕੁਲਵਿੰਦਰ ਸਿੰਘ ਹੈ, ਦਸ਼ਮੇਸ਼ ਨਗਰ ਮੁਹੱਲਾ ਜੇ, ਕਾਲਾ ਲੰਗਰ ਰੋਡ, ਬਟਾਲਾ।
ਕੋਈ ਕਦੋਂ ਦੀ ਪਈ ਹੈ?
ਨਹੀਂ ਨਹੀਂ, ਇਹ ਸਵੇਰੇ ਵੇਖੀ ਅਸੀਂ, ਪਹਿਲਾਂ ਸਾਨੂੰ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਇੱਥੇ ਕਾਫੀ ਸਰਿੰਜਾਂ ਵਗੈਰਾ ਲੱਭੀਆਂ ਵਾ, ਉੱਥੇ ਵੇਖਣ ਦੇ ਅਸੀਂ।
ਸਰਿੰਜਾਂ ਇੱਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ 'ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ 'ਤੇ ਬਹਿ ਕੇ ਆਉਂਦੇ ਆ।
ਤੇ ਇਸ ਸੰਬੰਧੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਪੁਲਿਸ ਕਾਰਵਾਈ ਇੱਕ ਦੋ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਕੋਲ, ਇਹਨਾਂ ਨੇ ਗਾੜੀ ਕੋਈ ਕਾਰਵਾਈ ਨਹੀਂ ਕੀਤੀ।
ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ, ਨਾ ਕਰਨ।
ਸਰਿੰਜਾਂ ਇੱਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ 'ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ 'ਤੇ ਬਹਿ ਕੇ ਆਉਂਦੇ ਆ।
ਬਟਾਲਾ ਦੇ ਭੁੱਲਰ ਰੋਡ ਤੇ ਸਥਿਤ ਦਸ਼ਮੇਸ਼ ਨਗਰ ਇਲਾਕੇ 'ਚ ਖਾਲੀ ਪਏ ਪਲਾਟ 'ਚੋਂ ਸ਼ੱਕੀ ਹਾਲਾਤਾਂ 'ਚ ਕਰੀਬ ਪੈਂਤੀ ਸਾਲਾਂ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਫਿਲਹਾਲ ਨੌਜਵਾਨ ਦੀ ਪਹਿਚਾਣ ਨਹੀਂ ਹੋ ਪਾਈ ਅਤੇ ਨਾ ਹੀ ਉਸ ਦੇ ਮੌਤ ਦੇ ਕਾਰਨਾਂ ਦਾ ਪਤਾ ਲੱਗਿਆ। ਪਰ ਇਲਾਕਾ ਨਿਵਾਸੀਆਂ ਅਨੁਸਾਰ ਇਲਾਕੇ 'ਚ ਬਹੁਤ ਸਾਰੇ ਨੌਜਵਾਨ ਨਸ਼ਾ ਕਰਨ ਆਉਂਦੇ ਨੇ ਅਤੇ ਮੌਕੇ ਤੇ ਕਈ ਸਰਿੰਜਾਂ ਵੀ ਵੇਖੀਆਂ ਗਈਆਂ ਨੇ। ਸਬੰਧਿਤ ਸਿੰਬਲ ਚੌਂਕੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਮੌਕੇ ਤੇ ਪਹੁੰਚ ਗਏ, ਜਾਂਚ ਸ਼ੁਰੂ ਕਰ ਦਿੱਤੀ। ਹਾਲਾਂਕਿ ਉਹਨਾਂ ਦਾ ਕਹਿਣਾ ਕਿ ਨੌਜਵਾਨ ਦੀ ਪਹਿਚਾਣ ਨਹੀਂ ਹੋਈ ਤੇ ਇਸ ਦੇ ਸਰੀਰ ਤੇ ਕੋਈ ਵੀ ਨਿਸ਼ਾਨ ਨਹੀਂ ਮਿਲਿਆ, ਪਰ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਨੌਜਵਾਨ ਦੀ ਮੌਤ ਨਸ਼ੇ ਨਾਲ ਹੋਈ ਹੈ।
ਸ- ਸੰਤੋਖ ਸਿੰਘ ਆ, ਦਸ਼ਮੇਸ਼ ਨਗਰ ਆ। ਇੱਥੇ ਇਹੋ ਹੀ ਆ ਵੀ ਨਾ ਕਿ ਉਹ ਨਸ਼ਿਆਂ ਵਾਲਿਆਂ ਨੂੰ ਨਾ ਕਿ ਉਹ ਠੱਲ ਪਾਈ ਜਾਵੇ, ਜਿਹੜੇ ਇੱਥੇ ਨਾ ਕਿ ਉਹ ਨਸ਼ੇ ਕਰਦੇ ਆ ਲੋਕੀ, ਨਾ ਕਰਨ।
ਕੋਈ ਮਹੱਲੇ ਵਾਲਿਆਂ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਆ ਮਹੱਲੇ ਵੱਲੋਂ ਕੰਪਲੇਂਟ ਕੀਤੀ ਗਈ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ?
ਇਹੀ ਕਹਿੰਦੇ ਆ ਵੀ ਇੱਥੇ ਨਾ ਨਸ਼ੇ ਕਰਨ ਵਾਲਾ ਕੋਈ ਨਾ ਆਵੇ ਇੱਧਰ, ਨਾ ਕਿ ਉਹ ਮਹੱਲਾ ਸਾਡਾ ਲਾਗੇ ਘਰ ਨੇ, ਵੀ ਇੱਥੇ ਨਾ ਆਵੇ ਕੋਈ, ਨਾ ਕਿ ਉਹ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਇੱਥੇ।
ਖਵਿੰਦਰ ਸਿੰਘ ਹੈ, ਦਸ਼ਮੇਸ਼ ਨਗਰ ਮੁਹੱਲਾ ਜੇ, ਕਾਲਾ ਲੰਗਰ ਰੋਡ, ਬਟਾਲਾ।
ਕੋਈ ਕਦੋਂ ਦੀ ਪਈ ਹੈ?
ਨਹੀਂ ਨਹੀਂ, ਇਹ ਸਵੇਰੇ ਵੇਖੀ ਅਸੀਂ, ਪਹਿਲਾਂ ਸਾਨੂੰ ਸਾਨੂੰ ਨਹੀਂ ਪਤਾ ਇਸ ਗੱਲ ਦਾ।
ਇੱਥੇ ਕਾਫੀ ਸਰਿੰਜਾਂ ਵਗੈਰਾ ਲੱਭੀਆਂ ਵਾ ਉੱਥੇ ਵੇਖਣ ਦੇ ਅਸੀਂ।
ਸਰਿੰਜਾਂ ਇੱਦਾਂ ਵੀ ਇੱਥੇ ਤੇ ਰੋਜ਼ ਹੀ ਟੀਕੇ ਲਾਉਣ ਆਉਂਦੇ ਆ, ਕੋਈ ਬੁਲਟਾਂ ਤੇ ਆਉਂਦਾ ਜੇ, ਕੋਈ ਵੱਡੀਆਂ ਗੱਡੀਆਂ ਤੇ ਬਹਿ ਕੇ ਆਉਂਦੇ ਆ।
ਤੇ ਇਸ ਸੰਬੰਧੀ ਪੁਲਿਸ ਨੂੰ ਕਾਰਵਾਈ ਨਹੀਂ ਕਰਦੀ?
ਪੁਲਿਸ ਕਾਰਵਾਈ ਇੱਕ ਦੋ ਵਾਰੀ ਰਿਪੋਰਟ ਕੀਤੀ ਇਹਨਾਂ ਨੂੰ ਕੋਲ, ਇਹਨਾਂ ਨੇ ਗਾੜੀ ਕੋਈ ਕਾਰਵਾਈ ਨਹੀਂ ਕੀਤੀ।